ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਬਾਰੇ ਗੱਲਬਾਤ ਕਰਨੀ ਜੋ ਤੁਸੀਂ ਲਿਖਿਆ ਵੇਖ ਰਹੇ ਹੋ ਕਿ ਸ੍ਰੀ ਅਖੰਡ ਪਾਠ ਸਾਹਿਬ ਘਰੇ ਰੱਖਣ ਸਮੇਂ ਧਿਆਨ ਰੱਖਣ ਯੋਗ ਗੱਲਾਂ, ਕਿਉਂਕਿ ਪਹਿਲਾਂ ਅਸੀਂ ਸੰਗਤ ਜੀ ਦੀ ਵੀਡੀਓ ਸਪੈਸ਼ਲ ਪਾ ਦਿੱਤੀ ਹੈ ਕਿ ਅਖੰਡ ਪਾਠ ਸਾਹਿਬ ਜਦੋਂ ਰੱਖਣਾ ਉਹਦੀ ਕੀ ਮਰਿਆਦਾ ਹੈ। ਭੋਗ ਸਮੇਂ ਤੱਕ ਆਪਾਂ ਸਾਰੀ ਵੀਡੀਓ ਪਾਈ ਹੋਈ ਹੈ। ਸੋ ਇੱਕ ਮੈਸੇਜ ਇਹ ਆਇਆ ਸੀ ਕਿ ਕੀ ਜਦੋਂ ਅਸੀਂ ਘਰੇ ਪਾਠ ਰਖਾਉਣੇ ਆ, ਸਹਿ ਪਾਠ ਹੋਵੇ ਜਾਂ ਮੰਨ ਲਓ ਕਿ ਗੁਰੂ ਸਾਹਿਬ ਦਾ ਜਿੱਥੇ ਪ੍ਰਕਾਸ਼ ਕਰਨਾ ਹੋਵੇ, ਭਾਵੇਂ ਸੁਖਮਨੀ ਸਾਹਿਬ ਕਰਾ ਰਹੇ ਆ, ਭਾਵੇਂ ਅਖੰਡ ਪਾਠ ਸਾਹਿਬ ਕਰਾ ਰਹੇ ਆ, ਭਾਵੇਂ ਸਹਿਜ ਪਾਠ ਕਰਾ ਰਹੇ ਆ, ਜਿੱਥੇ ਵੀ ਗੁਰੂ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਜਾਂ ਕਰਾਉਣਾ ਹੈ, ਉੱਥੇ ਇਹ ਸੀ ਕਿ ਆਪਾਂ ਜੋ ਘਰਾਂ ਦੇ ਵਿੱਚ ਕੰਧਾਂ ਦੇ ਉੱਤੇ ਸੰਗਤ ਜੀ ਤਸਵੀਰਾਂ ਲੱਗੀਆਂ ਹੁੰਦੀਆਂ, ਕਿ ਉਹ ਤਸਵੀਰਾਂ ਲਾਹ ਦੇਣੀਆਂ ਚਾਹੀਦੀਆਂ ਜਾਂ ਨਹੀਂ ਲਾਹ ਦੇਣੀਆਂ ਚਾਹੀਦੀਆਂ। ਸੰਗਤ ਜੀ, ਸਵਾਲ ਬਹੁਤ ਵੱਡਾ ਹੈ, ਕਿਉਂਕਿ ਮਨ ਵਿੱਚ ਵਿਚਾਰ ਕਈ ਪ੍ਰਕਾਰ ਦੇ ਇਸ ਤਰ੍ਹਾਂ ਆ ਜਾਂਦੇ ਨੇ ਕਿ ਫੋਟੋਆਂ ਹੀ ਆ, ਫਿਰ ਕੀ ਆਇਆ ਕਿ ਫੋਟੋਆਂ ਲੱਗੀਆਂ ਰਹਿਣ ਦਿਓ। ਸੰਗਤ ਜੀ, ਜਿੱਥੇ ਪਾਠ ਰਖਾਉਣਾ ਹੈ ਆਪਾਂ ਜਿਸ ਕਮਰੇ ਦੇ ਵਿੱਚ, ਉਸ ਕਮਰੇ ਦੇ ਵਿੱਚ ਜੇ ਤਾਂ ਸੰਗਤ ਜੀ ਕਿਸੇ ਯੋਧੇ ਸੂਰਬੀਰ ਦੀ ਫੋਟੋ ਲੱਗੀ ਹੋਈ ਹੈ ਜਾਂ ਕਿਸੇ ਗੁਰੂ ਦੀ ਫੋਟੋ ਲੱਗੀ ਹੋਈ ਹੈ, ਫਿਰ ਤਾਂ ਫੋਟੋ ਲੱਗੀ ਰਹਿਣ ਦਿਓ, ਕੋਈ ਡਰ ਨਹੀਂ ਹੈ। ਜੇ ਸੰਗਤ ਜੀ ਆਪਣੀ ਤਸਵੀਰ ਲੱਗੀ ਹੈ, ਕਿਸੇ ਪਰਿਵਾਰ ਦੇ ਮੈਂਬਰ ਦੀ ਫੋਟੋ ਲੱਗੀ ਹੋਈ ਹੈ, ਬੱਚੇ ਦੀ ਭਾਵੇਂ ਲੱਗੀ ਹੋਵੇ, ਭਾਵੇਂ ਵੱਡੇ ਬਜ਼ੁਰਗ ਦੀ ਲੱਗੀ ਹੋਵੇ, ਉਹ ਫੋਟੋ ਉੱਥੋਂ ਲਾਹ ਦੇਣੀ ਚਾਹੀਦੀ ਹੈ। ਆਪਣੀ ਤਸਵੀਰ ਲੱਗੀ ਹੈ ਤੇ ਜ਼ਰੂਰ ਲਾਉਣੀ ਹੈ। ਜੇ ਕਿਸੇ ਗੁਰੂ ਸਾਹਿਬ ਦੀ ਤਸਵੀਰ ਲੱਗੀ ਹੈ, ਲਾਓ ਤੇ ਨਾ ਲਾਓ ਕੋਈ ਚੱਕਰ ਨਹੀਂ। ਤਸਵੀਰ ਗੁਰੂ ਸਾਹਿਬ ਦੀ ਲੱਗੀ ਹੈ, ਕਿਸੇ ਗੁਰੂ ਨਾਨਕ ਪਾਤਸ਼ਾਹ ਦੀ ਲੱਗੀ ਹੈ, ਦਸਵੇਂ ਪਾਤਸ਼ਾਹ ਦੀ ਲੱਗੀ ਹੈ, ਲੱਗੀ ਰਹਿਣ ਦਿਓ। ਜੇ ਲਾਹ ਸਕਦੇ ਲਾਹ ਵੀ ਸਕਦੇ ਹੋ, ਸ਼ੰਕਾ ਇਹਦੇ ਵਿੱਚ ਕੋਈ ਨਹੀਂ। ਪਰ ਜੇ ਆਪਣੀ ਤਸਵੀਰ ਲੱਗੀ ਹੈ ਉਹ ਜ਼ਰੂਰ ਲਾਉਣੀ ਹੈ। ਉੱਥੇ ਹੀ ਸ੍ਰੀ ਅਖੰਡ ਪਾਠ ਸਾਹਿਬ, ਸਹਿ ਪਾਠ ਜਾਂ ਸੁਖਮਨੀ ਸਾਹਿਬ ਦਾ ਪ੍ਰਕਾਸ਼ ਕਰਨਾ ਹੈ, ਪਾਠ ਕਰ ਸਕਦੇ ਹਾਂ। ਜੇ ਤਸਵੀਰਾਂ ਮਨੁੱਖ ਕਿਸੇ ਦੇ ਆਪਣੀਆਂ ਲੱਗੀਆਂ ਹੋਈਆਂ, ਉੱਥੇ ਆਪਾਂ ਪ੍ਰਕਾਸ਼ ਨਹੀਂ ਕਰ ਸਕਦੇ, ਇਹ ਧਿਆਨ ਰੱਖਣਾ। ਇੱਕ ਸਵਾਲ ਹੋਰ ਸੀ ਕਿ ਜਦੋਂ ਅਸੀਂ ਕਿਸੇ ਰਿਸ਼ਤੇਦਾਰੀ ਵਿੱਚ ਜਾਂਦੇ ਹਾਂ ਜਾਂ ਕਿਤੇ ਦਰਸ਼ਨ ਮੇਲੇ ਕਰਨ ਜਾਈਏ ਜਾਂ ਬਾਜ਼ਾਰ ਜਾਈਏ, ਕਿ ਅਸੀਂ ਗੁਟਕਾ ਸਾਹਿਬ ਨੂੰ ਪਰਸ ਦੇ ਵਿੱਚ ਰੱਖ ਕੇ ਲਿਜਾ ਸਕਦੇ ਹਾਂ? ਕਿ ਅਸੀਂ ਬੱਸ ਵਿੱਚ ਬੈਠ ਕੇ ਪਾਠ ਕਰ ਲਵਾਂਗੇ ਜਾਂ ਅਸੀਂ ਰਸਤੇ ਵਿੱਚ ਜਾਂਦਿਆਂ ਗੱਡੀ ਵਿੱਚ ਬੈਠ ਕੇ ਪਾਠ ਕਰ ਲਵਾਂਗੇ? ਸੰਗਤ ਜੀ, ਕਦੇ ਵੀ ਪਰਸ ਦੇ ਵਿੱਚ ਗੁਟਕਾ ਸਾਹਿਬ ਰੱਖ ਕੇ ਲੈ ਕੇ ਨਹੀਂ ਜਾਣਾ, ਧਿਆਨ ਰੱਖਣਾ ਹੈ।
ਕਿਉਂਕਿ ਪਰਸ ਜਿਹੜਾ ਹੈ ਕਦੇ ਵੀ ਸੁੱਚਾ ਨਹੀਂ ਹੁੰਦਾ। ਪਰਸ ਦੇ ਵਿੱਚ ਆਪਾਂ ਮਾਇਆ ਵੀ ਪਾਉਣੇ ਆ, ਪਰਸ ਦੇ ਵਿੱਚ ਆਪਾਂ ਮੋਬਾਇਲ ਵੀ ਪਾਉਣੇ ਆ, ਪਰਸ ਦੇ ਵਿੱਚ ਆਪਾਂ ਘਰ ਦੀਆਂ ਚਾਬੀਆਂ ਵੀ ਪਾ ਦਿੰਦੇ ਆ, ਪਰਸ ਦੇ ਵਿੱਚ ਹੋਰ ਵੀ ਜਿਹੜਾ ਸਮਾਨ ਲੋੜੀਂਦਾ ਸਮਾਨ ਹੁੰਦਾ ਹੈ ਉਸ ਦੇ ਵਿੱਚ ਪਾ ਦਿੱਤਾ ਜਾਂਦਾ ਹੈ, ਉਸ ਨੂੰ ਧੋਤਾ ਨਹੀਂ ਜਾਂਦਾ ਬਾਅਦ 'ਚ। ਇਹ ਧਿਆਨ ਰੱਖਣਾ ਕਿ ਪਰਸ ਦੇ ਵਿੱਚ ਕਦੇ ਵੀ ਗੁਟਕਾ ਸਾਹਿਬ ਲੈ ਕੇ ਸਫ਼ਰ, ਜਾਂ ਆਪਾਂ ਸਫ਼ਰ ਤੇ ਜਾ ਰਹੇ ਹਾਂ ਤੇ ਕਦੇ ਵੀ ਇਸ ਤਰ੍ਹਾਂ ਇਹ ਗਲਤੀ ਨਹੀਂ ਕਰਨੀ। ਜੇ ਤੁਸੀਂ ਸਫ਼ਰ ਤੇ ਜਾ ਰਹੇ ਹੋ, ਤੁਹਾਡਾ ਨਿਤਨੇਮ ਰਹਿੰਦਾ ਹੈ, ਉੱਥੇ ਜਾ ਕੇ ਕਰ ਲੈਣਾ। ਜਿੱਥੇ ਤੁਸੀਂ ਜਾ ਰਹੇ ਹੋ ਉੱਥੇ ਗੁਟਕਾ ਸਾਹਿਬ ਲੈ ਕੇ ਜਿਸ ਘਰ ਵਿੱਚ ਜਾ ਰਹੇ ਹੋ ਜਾਂ ਗੁਰੂ ਘਰ ਜਾ ਰਹੇ ਹੋ, ਉੱਥੇ ਜਾ ਕੇ ਤੁਸੀਂ ਪਾਠ ਕਰ ਲੈਣਾ। ਪਰ ਕਦੇ ਵੀ ਸੰਗਤ ਜੀ ਪਰਸ ਦੇ ਵਿੱਚ ਲੈ ਕੇ ਬੱਸ ਦੇ ਵਿੱਚ ਸਫ਼ਰ ਕਰਦਿਆਂ ਗੁਟਕਾ ਸਾਹਿਬ ਪ੍ਰਕਾਸ਼ ਕਰਕੇ ਨਿਤਨੇਮ ਨਹੀਂ ਕਰਨਾ, ਇਹ ਧਿਆਨ ਰੱਖਣਾ। ਬੱਸ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਬੇਅਦਬੀ ਕਰ ਰਹੇ ਹਾਂ ਆਪਾਂ। ਕਦੇ ਵੀ ਬੱਸ ਵਿੱਚ ਬੈਠ ਕੇ ਗੁਟਕਾ ਸਾਹਿਬ ਤੋਂ ਪਾਠ ਨਹੀਂ ਕਰਨਾ, ਇਹ ਧਿਆਨ ਰੱਖਣਾ। ਤੇ ਨਾ ਹੀ ਆਪਾਂ ਜੇ ਆਪਾਂ ਮੋਬਾਇਲ ਤੋਂ ਕਰ ਸਕਦੇ ਹਾਂ ਤੇ ਪੈਰਾਂ ਦੇ ਵਿੱਚ ਜਿਹੜਾ ਜੋੜਾ ਜਾਂ ਜੁੱਤੀ ਕੋਈ ਪਾਇਆ ਤੇ ਉਹ ਲਾਹੁਣਾ ਜ਼ਰੂਰੀ ਹੈ, ਇਹ ਧਿਆਨ ਰੱਖਣਾ। ਪਰਸ ਦੇ ਵਿੱਚ ਗੁਟਕਾ ਸਾਹਿਬ ਲੈ ਕੇ, ਪੋਥੀ ਸਾਹਿਬ ਲੈ ਕੇ ਨਹੀਂ ਜਾ ਸਕਦੇ। ਤੇ ਇਹ ਜੋ ਸੰਗਤ ਜੀ ਆਪਾਂ ਸਰਵਣ ਕੀਤਾ, ਸ੍ਰੀ ਅਖੰਡ ਪਾਠ ਸਾਹਿਬ ਘਰੇ ਰੱਖਣ ਸਮੇਂ ਧਿਆਨ ਜੋ ਗੱਲਾਂ, ਇਸ ਦੀ ਜਿਹੜੀ ਮਰਿਆਦਾ ਅਖੰਡ ਪਾਠ ਦੀ ਪਹਿਲਾਂ ਵੀਡੀਓ ਪਾ ਛੱਡੀ ਆਪਾਂ, ਪਲੇਲਿਸਟ ਵਿੱਚ ਪਈ ਏ। ਇਹ ਜਿਹੜਾ ਸਵਾਲ ਸੀ ਫੋਟੋ ਰੱਖਣ ਦਾ, ਫੋਟੋ ਸੰਗਤ ਜੀ ਆਪਾਂ ਲਾ ਕੇ, ਤਸਵੀਰਾਂ ਲਾ ਕੇ ਪਾਠ ਕਰਾ ਸਕਦੇ ਹਾਂ। ਭੁੱਲਾਂ ਦੀ ਮਾਫੀ। ਇਸੇ ਚੈਨਲ ਤੇ ਸੰਗਤ ਜੀ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ, ਪਲੇਲਿਸਟ ਵਿੱਚ ਸਾਰੇ ਭਾਗ ਪਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।